ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਵੱਲੋਂ ਵਿਭਾਗਾਂ ਦੇ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਕੇ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਵਿੱਚ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਕੀਤੀ ਜਾ ਰਹੀ 3 ਰੋਜ਼ਾ ਹੜਤਾਲ ਦੇ ਪਹਿਲੇ ਦਿਨ ਪਾਵਰਕਾਮ ਦੇ ਮੁੱਖ ਦਫ਼ਤਰ ਅੱਗੇ ਇਕੱਤਰਤਾ ਨੂੰ ਸੰਬੋਧਨ ਕਰਦਿਆਂ ਪਾਵਰ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਪ੍ਰਧਾਨ ਅਤੇ ਹੋਰਨਾਂ ਦਾ ਕਹਿਣਾ ਹੈ ਕਿ ਸਮੂਹ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਵਿੱਚ ਮਰਜ ਕਰਕੇ ਪੱਕਾ ਕਰਨ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਪਾਰਟੀ ਆਪਣੇ ਕਾਰਜਕਾਲ ਦੇ 3.75 ਸਾਲਾਂ ਤੱਕ ਠੇਕਾ ਮੁਲਾਜ਼ਮਾਂ ਨੂੰ ਪੱਕਾ ਕਰਨ ਸੰਬੰਧੀ ਅਜੇ ਤੱਕ ਕੋਈ ਵੀ ਨੀਤੀ ਨਹੀਂ ਬਣਾ ਸਕੀ। ਇਸ ਮੌਕੇ ਤੇ Hoshiarpur ਵਿੱਚ ਹੋਈ ਇਸ ਹੜਤਾਲ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜੋ ਅੰਨ੍ਹੀ ਲੁੱਟ ਕੀਤੀ ਜਾ ਰਹੀ ਹੈ, ਉਸ ਦਾ ਉਹ ਵਿਰੋਧ ਕਰ ਰਹੇ ਹਨ। ਇਸ
ਕਾਰਨ ਜੀ ਦੇਖ, ਪਹਿਲਾਂ ਤਾਂ ਅਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਆ, ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਇਹ ਪ੍ਰੋਗਰਾਮ ਕਰ ਰਹੇ ਹਾਂ। 3 ਦਿਨ ਦੀ ਜਿਹੜੀ 3 ਰੋਜ਼ਾ ਹੜਤਾਲ ਇਹ ਜਾਰੀ ਰਹੂਗੀ ਸਾਡੀ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਨੂੰ 39 ਮੀਟਿੰਗਾਂ ਦਿੱਤੀਆਂ। 39 ਦੀਆਂ 39 ਮੀਟਿੰਗਾਂ ਮੁੱਖ ਮੰਤਰੀ ਸਾਹਿਬ ਨੇ ਕੀਤੀਆਂ ਹੀ ਨਹੀਂ। ਜਦੋਂ ਸਾਡੇ ਆਗੂ ਸਾਹਿਬਾਨ ਉੱਥੇ ਮੀਟਿੰਗ ਕਰਨ ਲਈ ਚੰਡੀਗੜ੍ਹ ਇਹਨਾਂ ਦੇ ਮੁੱਖ ਮੰਤਰੀ ਨਿਵਾਸ ਤੇ ਜਾਂਦੇ ਰਹੇ ਆ, ਇਹਨਾਂ ਨੂੰ ਅੱਗੇ ਉਹ ਇਹ ਜਵਾਬ ਦੇ ਦਿੱਤਾ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਕੋਲ ਸਮਾਂ ਹੀ ਹੈ ਨਹੀਂ। ਇਸ ਦੇ ਵਿਰੋਧ ਵਿੱਚ ਦੂਜੀ ਗੱਲ, 2025 ਬਿਜਲੀ ਐਕਟ ਬਿੱਲ ਇਹ ਦੁਬਾਰਾ ਲੈ ਕੇ ਆ ਰਹੇ ਆ। ਸਗੋਂ ਕੇਂਦਰ ਸਰਕਾਰ ਨੇ ਹਰੇਕ ਸਟੇਟ ਨੂੰ ਭੇਜਿਆ ਹੋਇਆ ਆ ਕਿ ਸਾਨੂੰ ਇਹਨਾਂ ਦਾ ਜਵਾਬ ਦਿਓ, ਇਹਨਾਂ ਦਾ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ। ਤੇ ਮੁੱਖ ਮੰਤਰੀ ਸਾਹਿਬ ਤੇ ਪੰਜਾਬ ਸਰਕਾਰ ਇਸ ਗੱਲ ਤੋਂ ਵੀ ਪਰਦਾ ਹੁਣ ਚੱਕ ਦੇਵੇ ਕਿ ਮੁੱਖ ਮੰਤਰੀ ਤੇ ਪੰਜਾਬ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਚਾਹੁੰਦੀ ਕੀ ਆ ਅਸਲ ਦੇ ਵਿੱਚ। ਜੇ ਤਾਂ ਆਹ ਜਿੰਨੇ ਅਦਾਰੇ ਆ ਇਹਨਾਂ ਦੀ ਪ੍ਰਾਈਵੇਟੇਸ਼ਨ ਕਰਨ ਦੀ ਤਿਆਰੀ ਆ, ਨਿੱਜੀਕਰਨ ਦਾ ਹੱਲਾ ਇਹਨਾਂ ਨੇ ਕਹਿ ਲਓ ਕਿ ਪਿਛਲੀਆਂ ਸਰਕਾਰਾਂ ਵੀ ਜਾਰੀ ਤਾਂ ਬਹੁਤ ਚਿਰ ਤੋਂ ਆ ਇਹ, ਪਰ ਇਸ ਸਰਕਾਰ ਨੇ ਤਾਂ ਕਹਿ ਲਓ ਕਿ ਨਿੱਜੀਕਰਨ ਦੀਆਂ ਸਾਰੀਆਂ ਹੱਦਾਂ ਟੱਪੀਆਂ ਪਈਆਂ। ਸਿਰਫ ਤੁਸੀਂ ਪਿੱਛੇ ਜੇ ਦੇਖਿਆ ਵੀ ਹੋਣਾ ਕਿ ਬਿਜਲੀ ਬੋਰਡ ਦੀਆਂ ਜਾਇਦਾਦਾਂ ਵੇਚਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੀਗਾ। Patiala ਏ ਦੇ ਵਿੱਚ 90 ਏਕੜ ਜ਼ਮੀਨ ਆ, ਲੁਧਿਆਣੇ ਦੇ ਵਿੱਚ 150 ਏਕੜ ਜ਼ਮੀਨ ਇਹਨਾਂ ਨੇ ਸੇਲ ਤੇ ਲਾਈ ਹੋਈ ਆ ਕਿ ਕਿਹੜੀ ਘੜੀ ਆਪਾਂ ਉਹਨਾਂ ਨੂੰ ਵੇਚ ਕੇ ਤਾਂ ਕਹਿ ਲਓ ਕਿ ਦਿੱਲੀ ਵਾਲਿਆਂ ਦੇ ਜਿਹੜੇ ਜਿੰਨੇ ਕਰਜ਼ੇ ਆ ਜਾਂ ਹੋਰ ਮੰਤਰੀਆਂ ਸ਼ੰਤਰੀਆਂ ਦੇ ਜਿਹੜੇ ਇਹਨਾਂ ਦੇ ਕੇਜਰੀਵਾਲ ਵਰਗਿਆਂ ਦੇ ਖਰਚੇ ਆ, ਉਹਨਾਂ ਨੂੰ ਅਸੀਂ ਪੂਰਾ ਕਰ ਸਕੀਏ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਸਾਫ਼ ਮੁੱਖ ਮੰਤਰੀ ਨੂੰ ਵੀ ਤੇ ਪੰਜਾਬ ਦੀ ਸਰਕਾਰ ਨੂੰ ਵੀ ਕਿ ਨਿੱਜੀਕਰਨ ਦਾ ਹੱਲਾ ਇਹ ਇੱਥੋਂ ਹੀ ਮੋੜਾ ਪਾ ਲਵੇ, ਕਿਉਂਕਿ ਇਸ ਸੰਘਰਸ਼ ਇਹ ਜਿਹੜਾ ਸੰਘਰਸ਼ ਹੈ ਇਹ ਚੁੱਲ੍ਹੇ ਚੁੱਲ੍ਹੇ ਤੱਕ ਲੈ ਕੇ ਜਾਵਾਂਗੇ। ਕਿਉਂਕਿ ਇਸ ਕਹਿ ਲਓ ਕਿ ਤੁਹਾਡਾ ਜਿਹੜਾ ਇਹ ਬਿਜਲੀ ਐਕਟ ਆ ਜਾਂ ਹੋਰ ਤੁਸੀਂ ਜਿਹੜੇ ਪੁੱਠੇ ਸਿੱਧੇ ਕਾਨੂੰਨ ਲੈ ਕੇ ਆ ਰਹੇ ਹੋ ਪੰਜਾਬ ਦੇ ਵਿੱਚ, ਇਹ ਆਪਾਂ ਨਹੀਂ ਲਾਗੂ ਹੋਣ ਦੇਣੇ। ਕਿਉਂਕਿ ਤੁਸੀਂ ਇਹ ਤਾਂ ਮੀਡੀਆ ਦੇ ਵਿੱਚ ਵੀ ਖਾਸ ਕਰਕੇ ਜਿਹੜਾ ਸੋਸ਼ਲ ਮੀਡੀਆ ਆ ਉੱਤੇ ਵੀ ਇਹੀ ਚੀਜ਼ ਦਰਸਾਈ ਜਾ ਰਹੀ ਹੈ ਕਿ ਕਾਨੂੰਨ ਬੜੇ ਚੰਗੇ ਆ। ਆ ਪਿੱਛੇ ਜੇ ਥੋੜਾ ਚਿਰ ਹੋਇਆ ਲੇਬਰ ਕਾਨੂੰਨ ਚੇਂਜ ਕਰ ਦਿੱਤੇ ਗਏ ਸਾਰੇ ਲੇਬਰ ਕਾਨੂੰਨ। ਸਾਨੂੰ ਕਿਸੇ ਮੁਲਾਜ਼ਮ ਨਾਲ ਜੇ ਕਿਤੇ ਕੋਈ ਧੱਕਾ ਹੁੰਦਾ ਸੀਗਾ, ਉਸ ਨੂੰ ਹੱਕ ਸੀ ਲੇਬਰ ਕੋਰਟ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣ ਦਾ। ਸਾਡੇ ਕੋਲ ਉਹ ਵੀ ਅਧਿਕਾਰ ਖੋਹ ਲਿਆ ਕਿ ਆਪਾਂ ਕਿਸੇ ਕੋਰਟ ਦੇ ਵਿੱਚ ਜਾ ਕੇ ਆਪਣੀ ਕੋਈ ਗੱਲ ਵੀ ਨਹੀਂ ਸਪਸ਼ਟ ਕਰ।
ਅੱਜ ਇੱਥੇ ਪਾਵਰਕਾਮ ਤੇ ਟਰਾਂਸਕੋ ਠੇਕਾ ਮੁਲਾਜ਼ਮ ਜਥੇਬੰਦੀ ਵਾਲਿਆਂ ਨਾਲ ਜਿਹੜਾ ਆਪਣੇ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਹੋਇਆ, ਆਪਾਂ ਇਹਨਾਂ ਦੇ ਧਰਨੇ ਦੇ ਵਿੱਚ ਹਮਾਇਤ ਦੇ ਤੌਰ ਤੇ ਅਸੀਂ ਸ਼ਾਮਲ ਹੋਏ ਹਾਂ। ਸੋ ਜਿੱਥੇ ਆਪਾਂ ਇਹਨਾਂ ਦੇ ਨਾਲ ਸ਼ਾਮਲ ਆ, ਉੱਥੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ 8 ਦਸੰਬਰ ਨੂੰ ਸਾਰੇ ਹੀ ਪੰਜਾਬ ਦੇ ਵਿੱਚ ਸਬ ਡਿਵੀਜ਼ਨਾਂ ਤੇ ਜਿੱਥੇ ਜਿੱਥੇ ਵੀ ਸੰਭਵ ਹੋਇਆ ਬਿਜਲੀ ਬਿੱਲ 2025 ਦੀਆਂ ਜਿਹੜੀਆਂ ਉਹ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੋਸ ਪ੍ਰਦਰਸ਼ਨ ਕਰਕੇ ਉਹਨਾਂ ਦੀ ਉਹਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ, ਨਾਲ ਹੀ ਜਿਹੜਾ ਸੀਡ ਬਿੱਲ 2025 ਆ ਉਹਦੀਆਂ ਵੀ ਕਾਪੀਆਂ ਸਾੜੀਆਂ ਜਾਣਗੀਆਂ।
ਇਸੇ ਤਰ੍ਹਾਂ Patiala ਵਿਖੇ ਵੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਪੂਰੇ ਪੰਜਾਬ ਭਰ ਵਿੱਚੋਂ 1000 ਤੋਂ ਵੱਧ PSPCL, PSTCL ਅਤੇ BBMB ਦੇ ਮੁੱਖ ਇੰਜੀਨੀਅਰਾਂ ਤੋਂ ਲੈ ਕੇ ਸਹਾਇਕ ਇੰਜੀਨੀਅਰ ਤੱਕ ਨੇ ਸ਼ਿਰਕਤ ਕੀਤੀ। ਉਹਨਾਂ ਕਿਹਾ ਕਿ ਇੰਜੀਨੀਅਰਾਂ ਦਾ ਇਹ ਵੱਡਾ ਇਕੱਠ ਜਨਤਕ ਖੇਤਰ ਦੇ ਅਦਾਰਿਆਂ ਦੀ ਰੱਖਿਆ ਲਈ ਬਿਜਲੀ ਭਾਈਚਾਰੇ ਦੇ ਸਮੂਹਿਕ ਸੰਕਲਪ ਨੂੰ ਦਰਸਾਉਂਦਾ ਹੈ।
ਇਸ ਤਰ੍ਹਾਂ ਹੈ ਜੀ ਵੀ ਕਾਰਪੋਰੇਸ਼ਨ ਦੀਆਂ ਆਪਣੀਆਂ ਜ਼ਮੀਨਾਂ ਨੇ ਬਹੁਤ, ਜਿਹੜੀਆਂ ਕਿ ਸਾਡੇ ਵਡੇਰਿਆਂ ਨੇ ਕਾਰਪੋਰੇਸ਼ਨ ਦੀ ਯਾਨੀ ਕਿ ਆਉਣ ਵਾਲੇ ਅੱਗੇ ਅਗਲੇ ਸਮੇਂ ਵਾਸਤੇ, ਯਾਨੀ ਕਿ ਉਹਦੀ ਐਕਸਟੈਂਸ਼ਨ ਵਾਸਤੇ, ਗਰੋਥ ਵਾਸਤੇ, ਉਹਦੇ ਫਿਊਚਰ ਵਾਸਤੇ ਲੈ ਕੇ ਰੱਖੀਆਂ ਹੋਈਆਂ ਨੇ ਅਤੇ ਉਹ ਜ਼ਮੀਨਾਂ ਨੂੰ ਹੁਣ ਗੌਰਮੈਂਟ ਵੇਚਣਾ ਚਾਹੁੰਦੀ ਆ। ਅਤੇ ਸਾਡਾ ਇਹ ਹੈ ਵੀ ਇਹ ਜਿਹੜੀ ਜ਼ਮੀਨਾਂ ਨੇ, ਇਹ ਜ਼ਮੀਨਾਂ ਪਬਲਿਕ ਦੀਆਂ ਨੇ ਔਰ ਪਬਲਿਕ ਤੋਂ ਦਾਨ ਵੀ ਲਈਆਂ ਹੋਈਆਂ ਨੇ ਜਾਂ ਉਹਨਾਂ ਤੋਂ ਅਕਵਾਇਰ ਕੀਤੀਆਂ ਹੋਈਆਂ ਨੇ, ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਕਿਫਾਇਤੀ ਨਿਰਵਿਘਨ ਬਿਜਲੀ ਦੇ ਸਕੀਏ, ਆਉਣ ਵਾਲੀਆਂ ਸਮੇਂ ਦੀਆਂ ਜਿਹੜੀਆਂ ਲੋੜਾਂ ਨੇ ਉਸ ਸਮੇਂ ਨਵੇਂ ਗ੍ਰਿਡ, ਨਵੀਆਂ ਲਾਈਨਾਂ ਜਾਂ ਨਵੇਂ ਦਫ਼ਤਰ ਬਣਾ ਸਕੀਏ। ਅਤੇ ਐਜ ਐਸੋਸੀਏਸ਼ਨ ਅਸੀਂ ਸਾਰੇ ਇਹਦੀ ਵਿਰੋਧਤਾ ਕਰਦੇ ਹਾਂ ਵੀ ਇਹ ਜ਼ਮੀਨਾਂ ਨਾ ਵੇਚੀਆਂ ਜਾਣ। ਸਰਕਾਰ ਦੀ ਪਾਲਿਸੀ, ਸਰਕਾਰ ਆਪਣੀਆਂ ਜ਼ਮੀਨਾਂ ਬਾਰੇ ਵਿਚਾਰੇ। ਕਾਰਪੋਰੇਸ਼ਨ ਦੀਆਂ ਜ਼ਮੀਨਾਂ ਸਰਕਾਰ ਦੀਆਂ ਨਹੀਂ ਹਨ, ਇਹ ਕਾਰਪੋਰੇਸ਼ਨ ਦੀਆਂ ਹਨ। ਕਿ ਤੁਹਾਡਾ ਇਸ਼ੂ ਇਹ ਹੈ ਮੇਨ। ਦੂਸਰਾ ਹੈ ਜੀ ਸਾਡਾ ਜਿਹੜਾ ਰੋਪੜ, ਸਾਡੇ 2 ਯੂਨਿਟ ਪਹਿਲਾਂ ਡਿਸਮੈਂਟਲ ਹੋ ਗਏ ਸੀਗੇ, ਉਹਦੀ ਜਗ੍ਹਾ ਤੇ 800 ਮੈਗਾਵਾਟ ਦੇ 2 ਸੁਪਰ ਕ੍ਰਿਟੀਕਲ ਯੂਨਿਟ ਸਰਕਾਰੀ ਖੇਤਰ ਚਲਾਉਣ ਦੀ ਸਾਡੀ ਮੰਗ ਹੈਗੀ ਆ। ਅਤੇ ਉਹ ਪਹਿਲਾਂ ਇਸ ਤਰ੍ਹਾਂ ਗੌਰਮੈਂਟ ਵੱਲੋਂ ਕਲੀਅਰ ਹੋ ਗਿਆ ਸੀ ਵੀ ਇਹ ਜਿਹੜੇ ਯੂਨਿਟ ਨੇ ਇਹ ਸਰਕਾਰੀ ਖੇਤਰ ਵਿੱਚ ਹੀ ਲੱਗਣਗੇ। ਮਾਨਯੋਗ ਸਾਡੇ ਪੁਰਾਣੇ ਪਾਵਰ ਮਿਨਿਸਟਰ ਸਰਦਾਰ ਹਰਭਜਨ ਸਿੰਘ ਜੀ ਨੇ ਕਿਹਾ ਸੀ ਵੀ ਅਸੀਂ, ਉਹਨਾਂ ਨੇ ਅਨਾਉਂਸ ਵੀ ਕੀਤਾ ਸੀ ਵੀ ਹੁਣ ਇਹ ਜਿਹੜੇ ਯੂਨਿਟ ਦੋ ਲਾਉਣੇ ਆ ਅਸੀਂ 800 ਮੈਗਾਵਾਟ ਦੇ ਰੋਪੜ, ਇਹ ਸਰਕਾਰੀ ਖੇਤਰ ਚਲਾਵਾਂਗੇ। ਪਰ ਹੁਣ ਸਰਕਾਰ ਨੇ ਯੂ ਟਰਨ ਲੈ ਲਿਆ ਅਤੇ ਹੁਣ ਮੰਤਰੀ ਸਾਹਿਬ ਜਿਹੜੇ ਨਵੇਂ ਨੇ ਉਹ ਕਹਿ ਰਹੇ ਨੇ ਵੀ ਅਸੀਂ ਇਹ ਜਿਹੜੇ ਯੂਨਿਟ ਹੈ ਇਹ ਅਸੀਂ ਸਰਕਾਰੀ ਨਹੀਂ ਪ੍ਰਾਈਵੇਟ ਲਾਵਾਂਗੇ। ਅਤੇ ਉਹ ਗਲਤ ਡਾਟੇ ਦੇ ਕੇ ਜਿਹੜੇ ਲੋਕਾਂ ਨੂੰ, ਯਾਨੀ ਕਿ ਪਬਲਿਕਲੀ ਜਿਹੜੇ ਡਾਟੇ ਇਸ ਟਾਈਮ ਅਖਬਾਰਾਂ 'ਚ ਦਿੱਤੇ ਗਏ ਨੇ ਵੀ ਯੂਨਿਟ ਮਹਿੰਗੀ ਪੈਂਦੀ ਆ, ਉਹ ਸਾਰੇ ਡਾਟੇ ਗਲਤ ਨੇ। ਉਹ ਗਲਤ ਡਾਟੇ ਦੇ ਕੇ ਜਿਹੜੇ ਸਾਡੇ ਪਲਾਂਟ ਨੇ ਸਰਕਾਰੀ, ਇਹਨਾਂ ਨੂੰ ਬਦਨਾਮ ਕਰ ਰਹੇ ਆ। ਉਹ ਡਾਟੇ ਬਿਲਕੁਲ ਠੀਕ ਨਹੀਂ ਹੈਗੇ। ਸਾਡੇ ਪਲਾਂਟ ਯਾਨੀ ਕਿ ਜਿੰਨੇ ਵੀ ਥਰਮਲ ਪਲਾਂਟ ਨੇ ਉਹ ਪੁਰਾਣੇ ਹੋਣ ਦੇ ਨਾਲ ਨਾਲ ਸਬ ਕ੍ਰਿਟੀਕਲ ਵੀ ਨੇ, ਅਤੇ ਜੇ ਉਹਨਾਂ ਦੀ ਟੋਟਲ ਕਾਸਟ ਦੇਖੀਏ ਫਿਰ ਵੀ ਉਹ ਕੰਪੀਟ ਕਰਦੇ ਆ।
ਯਾਨੀ ਕਿ ਇਹ ਕੋਈ ਜਿਹੜਾ ਕੰਪੈਰੀਜ਼ਨ ਹੈ, ਇਹ ਕੋਈ ਪ੍ਰਾਈਵੇਟ ਸਰਕਾਰੀ ਵਾਲਾ ਕੰਪੈਰੀਜ਼ਨ ਨਹੀਂ ਹੈ। ਇਹ ਹੈ ਇੱਕ ਯਾਨੀ ਕਿ ਪੁਰਾਣੀ ਅੰਬੈਸਡਰ ਕਾਰ ਨੂੰ ਨਵੀਂ ਹਾਈਬ੍ਰਿਡ ਕਾਰ ਨਾਲ ਕੰਪੇਅਰ ਕਰਨਾ। ਇਹ ਕੰਪੈਰੀਜ਼ਨ ਹੈ ਵੀ ਇੱਕ ਜਿਹੜੀ ਪੁਰਾਣੀ ਅੰਬੈਸਡਰ ਆ ਉਹ ਵੀ ਲੋਕਲ ਚੱਲੇ ਔਰ ਜਿਹੜੀ ਨਵੀਂ ਕਾਰ ਆ ਉਹ ਹਾਈਵੇ 'ਤੇ ਚੱਲੇ, ਫਿਰ ਅਸੀਂ ਕਹੀਏ ਵੀ ਤੇਲ ਬਰਾਬਰ ਖਾਵੇ, ਜਿਹੜਾ ਕਿ ਬਿਲਕੁਲ ਹੀ ਤਕਨੀਕੀ ਤੌਰ 'ਤੇ ਗਲਤ ਹੈ। ਇਹ ਕੋਈ ਡਾਟੇ ਦਾ ਕੰਪੈਰੀਜ਼ਨ ਨਹੀਂ ਹੈ, ਇਹ ਸਿਰਫ ਇੱਕ ਸਰਕਾਰੀ ਪਲਾਂਟਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਜਿਹੜੀ ਕਿ ਗਲਤ ਆ। ਅਸੀਂ ਪਬਲਿਕ ਦੇ ਵਿੱਚ ਇਸੇ ਲਈ ਅੱਜ ਅਸੀਂ ਇਹ ਰੋਸ ਮੀਟਿੰਗ ਰੱਖੀ ਹੈ ਵੀ ਅਸੀਂ ਬੈਠ ਕੇ ਵਿਚਾਰਾਂ ਕਰੀਏ ਵੀ ਇਹ ਜਿਹੜੇ ਲੋਕਾਂ ਦੇ ਬਣਾਏ ਹੋਏ ਜਿੰਨੇ ਪਬਲਿਕ ਸੈਕਟਰ ਹੈਗਾ, ਇਹਨੂੰ ਇੱਕ ਖਤਮ ਕਰਨ ਦੀ ਇੱਕ ਕੋਸ਼ਿਸ਼ ਹੈ, ਜਿਹੜੀ ਕਿ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਸਾਰੇ ਅੱਜ ਇੱਥੇ ਇੰਜੀਨੀਅਰਸ, ਸਾਰੇ ਇੱਥੇ ਇੰਪਲਾਈਜ਼ ਅਤੇ ਸਾਡੇ ਰਿਟਾਇਰਡ ਸੀਨੀਅਰ ਮੈਂਬਰਸ ਇੱਥੇ ਇਕੱਠੇ ਹੋਏ ਨੇ। ਸਭ ਨੇ ਕਿਹਾ ਵੀ ਇਹ ਜੋ ਕੀਤਾ ਜਾ ਰਿਹਾ, ਇਹ ਬਿਲਕੁਲ ਗਲਤ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਪਿੱਛੇ ਜਿਹੇ ਸਾਡੇ ਇੱਕ ਚੀਫ ਇੰਜੀਨੀਅਰ ਰੋਪੜ ਤੋਂ ਇੰਜੀਨੀਅਰ ਹਰੀਸ਼ ਸ਼ਰਮਾ ਜੀ ਨੂੰ ਸਸਪੈਂਡ ਕੀਤਾ ਗਿਆ। ਉਹਦਾ ਵੀ ਕੋਈ ਕਾਰਨ ਨਹੀਂ ਬਣਦਾ। ਜੋ ਡਾਟਾ ਦਿੱਤਾ ਗਿਆ ਉਹ ਉਹਨਾਂ ਦੇ ਸਮੇਂ ਨਾਲ ਰਿਲੇਟ ਹੀ ਨਹੀਂ ਕਰਦਾ। ਜੋ ਡਾਟਾ ਦਿੱਤਾ ਵੀ ਗਿਆ ਉਸ ਆਰਡਰ ਦੇ ਵਿੱਚ, ਵੈਸੇ ਤਾਂ ਉਹ ਨਾ ਤਾਂ ਉਹਦੇ ਵਿੱਚ ਉਹਨਾਂ ਦੀ ਕੋਈ ਸੁਣਵਾਈ ਹੋਈ ਹੈ, ਨਾ ਹੀ ਕੋਈ ਉਹਦੀ ਇਨਕੁਆਇਰੀ ਹੋਈ ਹੈ ਅਤੇ ਨਾ ਹੀ ਡਾਟਾ ਮੈਚ ਕਰਦਾ। ਅਤੇ ਉਹਨਾਂ ਨੇ ਮੰਗਣ 'ਤੇ ਜਦੋਂ ਪੁੱਛਿਆ ਗਿਆ ਵੀ ਇਹ ਕੈਲਕੂਲੇਸ਼ਨ ਤਾਂ ਦੇ ਦਿਓ ਮੈਨੂੰ ਜਿਹੜੀ ਤੁਸੀਂ ਕੱਢੀ ਆ, ਤਾਂ ਉਹਨਾਂ ਨੂੰ ਕਹਿੰਦੇ ਕੋਈ ਕੈਲਕੂਲੇਸ਼ਨ ਤਾਂ ਹੈ ਹੀ ਨਹੀਂ ਸਾਡੇ ਕੋਲੇ। ਹੈਰਾਨੀ ਹੋ ਰਹੀ ਹੈ ਵੀ ਕਿ ਤੁਸੀਂ ਇਸ ਤਰ੍ਹਾਂ ਦੇ ਜਿਸ ਇੰਜੀਨੀਅਰ ਨੇ ਸਾਰੀ ਉਮਰ ਮਹਿਕਮੇ ਲਈ ਕੰਮ ਕੀਤਾ, ਪੈਡੀ ਸੀਜ਼ਨ ਦੌਰਾਨ, ਗਰਮੀਆਂ ਦੌਰਾਨ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੇ ਲੋਕਾਂ ਨੂੰ ਬਿਜਲੀ ਦਿੱਤੀ, ਅਤੇ ਇਹ ਜਿਹੜੀ ਬਿਜਲੀ ਦਿੱਤੀ ਗਈ ਅਤੇ ਇਹਦੇ ਸੰਬੰਧ 'ਚ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਕਈ ਵਾਰ ਕਈ ਪ੍ਰੋਗਰਾਮਾਂ 'ਚ ਤਾਰੀਫ ਕੀਤੀ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਆ, ਜਿਹਦੇ ਲਈ ਜਿਹੜੀ ਸਾਰੀ ਮਿਹਨਤ ਆ ਉਹ ਜਿਹੜੇ ਸਾਡੇ PSPCL ਦੇ ਇੰਜੀਨੀਅਰਜ਼ ਨੇ, ਇੰਪਲਾਈਜ਼ ਨੇ, ਉਹਨਾਂ ਨੇ ਮਿਹਨਤ ਕਰਕੇ ਦਿੱਤੀ ਆ। ਪਰ ਅੱਜ ਯੂ ਟਰਨ ਹੈ ਵੀ ਤੁਸੀਂ ਜਿਹਨੂੰ ਤਾਰੀਫ ਕਰਦੇ ਸੀ ਮਹੀਨਾ ਪਹਿਲਾਂ, ਅੱਜ ਤੁਸੀਂ ਉਹਨੂੰ ਸਸਪੈਂਡ ਕਰ ਰਹੇ ਹੋ ਵੀ ਤੁਸੀਂ ਕੰਮ ਸਹੀ ਨਹੀਂ ਕਰ ਰਹੇ। ਇਸੇ ਤਰ੍ਹਾਂ ਹੀ ਸਾਡੇ ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਸਾਡੇ ਇੱਕ ਇੰਜੀਨੀਅਰ ਹਰਜੀਤ ਸਿੰਘ ਨੇ, ਡਾਇਰੈਕਟਰ ਜਨਰੇਸ਼ਨ, ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ। ਉਹਨਾਂ ਦੇ ਬਾਰੇ ਡਿਪਾਰਟਮੈਂਟ ਦਾ ਕਿਸੇ ਵੀ ਬੰਦੇ ਨੂੰ ਪੁੱਛਿਆ ਜਾ ਸਕਦਾ ਵੀ ਉਹਨਾਂ ਦੀ ਵਰਕਿੰਗ ਕਿੱਦਾਂ ਦੀ ਰਹੀ ਆ। ਉਹਨਾਂ ਨੇ ਸਾਰੀ ਜ਼ਿੰਦਗੀ ਪੂਰੀ ਤਨਦੇਹੀ ਨਾਲ PSPCL ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਆ ਅਤੇ ਹੁਣ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਟਰਮੀਨੇਟ ਕੀਤਾ ਗਿਆ। ਅਤੇ ਈਵਨ ਉੱਥੇ ਤੱਕ ਵੀ ਤੁਸੀਂ ਹੱਦ ਦੇਖੋ ਵੀ ਉਹਨਾਂ ਨੇ 2 ਵਜੇ ਉਸੇ ਦਿਨ 2 ਵਜੇ ਚੀਫ ਸੈਕਟਰੀ ਸਾਹਿਬ ਨੂੰ ਆਪਣਾ ਅਸਤੀਫਾ ਦਿੱਤਾ ਵੀ ਠੀਕ ਹੈ, ਜੇ ਮੇਰੀ ਵਰਕਿੰਗ ਪਸੰਦ ਨਹੀਂ ਮੈਂ ਚਲਿਆ ਜਾਂਦਾ, ਪਰ ਨਾ, ਉਹਨਾਂ ਦਾ ਅਸਤੀਫਾ ਨਹੀਂ ਮਨਜ਼ੂਰ ਕੀਤਾ ਗਿਆ। ਉਹਨਾਂ ਨੂੰ 4:30 ਵਜੇ ਟਰਮੀਨੇਸ਼ਨ ਦੇ ਆਰਡਰ ਦਿੱਤੇ ਜਾਂਦੇ ਆ। ਯਾਨੀ ਕਿ ਹੱਦ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।